ਆਹ ਦੇਖੋ, ਆਪਾਂ ਤੁਹਾਨੂੰ ਅੱਜ ਦਿਖਾਣੇ ਆ ਚਾਚਾ ਜੀ ਕਿੱਦਾਂ ਸੇਮ ਨਾਲ ਦੇ ਵਿੱਚ ਪਾਣੀ ਦੀ ਸਫਾਈ ਕਰ ਰਹੇ ਨੇ।
ਚੱਲ ਮੇਰੇ ਨਾਲ ਚੁੱਪ ਕਰਕੇ।
ਆਹ ਦੇਖੋ ਗਾਇਸ। ਦੇਖੋ, ਅੱਜ ਆਪਾਂ ਆਏ ਸੀਗੇ ਘਰ ਦੇ ਕੋਲ ਤੇ ਚਾਚਾ ਜੀ ਸਫਾਈ ਕਰ ਰਹੇ ਸੀਗੇ। ਪਾਣੀ ਬਾਰਿਸ਼ ਆਉਣ ਕਾਰਨ ਇੱਥੇ ਖੜ੍ਹ ਗਿਆ ਸੀਗਾ ਤੇ ਚਾਚਾ ਜੀ ਨੇ ਬਹੁਤ ਹੀ ਵਧੀਆ ਕੰਮ ਕੀਤਾ। ਹਾਂਜੀ ਚਾਚਾ ਜੀ, ਦੱਸੋ ਜੀ, ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਬਹੁਤ ਟਾਈਮ ਹੋ ਗਿਆ ਸਾਨੂੰ।
ਬਹੁਤ ਟਾਈਮ ਲੱਗੇ ਨੂੰ। ਗੰਦਗੀ ਬਹੁਤ ਸਹੀ ਨਹੀਂ, ਵਧੀਆ ਕੀਤਾ ਜੀ।
ਬਹੁਤ ਛੱਪੜ ਭਰਿਆ ਖੜਾ ਸੀ ਇੱਥੇ।
ਅੱਛਾ, ਮੱਛਰ ਪੈਦਾ ਹੋ ਜਾਂਦੇ, ਇੱਕ ਤਾਂ ਬਿਮਾਰੀਆਂ ਵੱਖਰੀਆਂ।
ਬਿਮਾਰੀਆਂ ਪੈਦਾ ਹੁੰਦੀਆਂ ਨੇ।
ਵਾਕਿਆ ਹੀ ਸਹੀ ਗੱਲ ਆ।
ਵੇਖੋ ਜੀ ਦੋਸਤੋ, ਘਰ ਕੋਲ ਪਾਣੀ ਖੜ੍ਹ ਗਿਆ ਹੈ। ਇਹੋ ਜਿਹਾ ਪਾਣੀ ਖੜ੍ਹਿਆ ਰਹੇ ਤਾਂ ਮੱਛਰ ਤੇ ਬਿਮਾਰੀਆਂ ਵਧਣ ਲੱਗ ਪੈਂਦੀਆਂ ਨੇ। ਤਾਂ ਸਭ ਤੋਂ ਵੱਡੀ ਗੱਲ ਇਹ ਹੈ, ਬਦਬੂ ਅਤੇ ਗੰਦਗੀ ਨਾਲ ਸੱਪ ਬਿੱਛੂ ਵੀ ਨੇੜੇ ਆ ਸਕਦੇ ਨੇ। ਤਾਂ ਦੋਸਤੋ, ਜੇ ਤੁਹਾਡੇ ਵੀ ਆਸ-ਪਾਸ ਪਾਣੀ ਖੜ੍ਹ ਜਾਵੇ ਜਾਂ ਬਾਰਿਸ਼ ਦਾ ਪਾਣੀ ਹੋਵੇ ਤਾਂ ਉਸ ਨੂੰ ਤੁਰੰਤ ਹੀ ਕਿਸੇ ਦੀ ਸਹਾਇਤਾ ਲੈ ਕੇ ਜਾਂ ਖੁਦ ਹੀ ਜਲਦੀ ਤੋਂ ਜਲਦੀ ਉਸ ਨੂੰ ਸਾਫ਼ ਕਰ ਲਓ।
ਹੋਰ ਚਾਚਾ?
ਵੇਖੋ ਜੀ, ਸਾਡੇ ਚਾਚਾ ਜੀ ਵੀ ਕਿੰਨੀ ਮਿਹਨਤ ਕਰ ਰਹੇ ਨੇ, ਸੜਕ 'ਤੇ ਖੜ੍ਹਿਆ ਪਾਣੀ ਸੇਮ ਨਾਲ ਵੱਲ ਭੇਜ ਰਹੇ ਨੇ। ਪਿੰਡ ਦੇ ਲੋਕ ਆਪਣੇ ਆਪ ਹੀ ਹੱਲ ਲੱਭ ਲੈਂਦੇ ਹਨ, ਇਹੋ ਹੀ ਸਾਡੀ ਮਜ਼ਬੂਤੀ ਹੈ, ਖਾਸ ਕਰਕੇ ਪਿੰਡ ਦੇ ਲੋਕ।
ਆਹ ਦੇਖੋ ਗਾਇਸ, ਚਾਚਾ ਜੀ ਹਾਲੇ ਵੀ ਕਰ ਰਹੇ ਨੇ ਕੰਮ, ਬੜੀ ਮਿਹਨਤ ਤੇ ਸ਼ਿੱਦਤ ਨਾਲ ਕੰਮ ਕਰ ਰਹੇ ਨੇ। ਚਾਚਾ ਜੀ ਕਹਿ ਰਹੇ ਸੀ ਪਾਣੀ ਖੜਨ ਨਾਲ ਬਿਮਾਰੀਆਂ ਤੇ ਮੱਛਰ ਫੈਲ ਜਾਂਦਾ ਹੈ। ਤੇ ਕਹਿ ਰਹੇ ਸੀ ਚਲੋ ਅੱਜ ਸਫਾਈ ਕਰ ਦਈਏ, ਬੜੇ ਦਿਨ ਹੋ ਗਏ। ਤੇ ਕੱਲ੍ਹ ਹੋਰ ਮੀਂਹ ਆਉਣ ਕਾਰਨ ਜ਼ਿਆਦਾ ਪਾਣੀ ਹੋ ਗਿਆ, ਜਿਸ ਕਾਰਨ ਪਾਣੀ ਅਗਾਂਹ ਨਹੀਂ ਜਾ ਰਿਹਾ ਸੀ। ਤੇ ਚਾਚਾ ਜੀ ਨੇ ਅੱਜ ਨਿਸ਼ਚੈ ਕੀਤਾ ਕਿ ਅੱਜ ਇਸ ਪਾਣੀ ਨੂੰ ਆਪਾਂ ਸੇਮ ਨਾਲ ਚ ਭੇਜੀਏ ਕਿਸੇ ਤਰੀਕੇ ਨਾਲ। ਤੇ ਚਾਚਾ ਜੀ ਨੇ ਦਿਮਾਗ ਲਾਇਆ ਤੇ ਅੱਜ ਪੂਰੀ ਕੋਸ਼ਿਸ਼ ਤੇ ਮਿਹਨਤ ਕੀਤੀ ਤੇ ਜਿਸ ਨਾਲ ਕੰਮ ਕਰਨ ਤੋਂ ਬਾਅਦ ਇਹ ਸਫਲ ਹੋਏ ਤੇ ਹੁਣ ਪਾਣੀ ਭੇਜ ਰਹੇ ਹਨ। ਆਹ ਦੇਖੋ ਗਾਇਸ। ਹਾਂਜੀ ਚਾਚਾ ਜੀ, ਥੱਕੇ ਤਾਂ ਨਹੀਂ ਜੀ?
ਨਹੀਂ ਨਹੀਂ ਥੱਕੇ।
ਚਲੋ ਵੇਖ ਲਓ ਚਾਚਾ ਜੀ, ਦੇਖ ਲਓ ਇੰਨੀ ਮਿਹਨਤ ਕੀਤੀ ਤੇ ਕਹਿ ਰਹੇ ਨੇ ਥੱਕੇ ਨਹੀਂ ਆਪਾਂ।
ਚਲੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਧੰਨਵਾਦ।